ਸੋ ਬੇਸ਼ੱਕ ਇਹ ਇੱਕ ਸੈਨਿਕ ਕਿਲ੍ਹਾ ਸੀਗਾ, ਪਰ ਸੈਨਿਕ ਕਿਲ੍ਹੇ ਤੋਂ ਬਾਅਦ ਹੌਲੀ-ਹੌਲੀ ਇਸ ਨੂੰ ਰਿਹਾਇਸ਼ੀ ਕਿਲ੍ਹੇ ਦੇ ਵਿੱਚ ਵੀ ਬਦਲ ਦਿੱਤਾ ਗਿਆ, ਜਿੱਥੇ ਨਵਾਬ ਸਾਹਿਬ, ਉਹਨਾਂ ਦੀ ਬੇਗਮ ਤੇ ਉਹਨਾਂ ਦੀਆਂ ਦਾਸੀਆਂ ਇਸ ਕਿਲ੍ਹੇ ਦੇ ਵਿੱਚ ਰਹਿੰਦੀਆਂ ਸੀ। ਉੱਥੇ ਹੀ ਜਿਹੜੇ ਸਿਕਿਉਰਿਟੀ ਦੇ ਲਈ ਸੈਨਿਕ ਤਾਇਨਾਤ ਹੁੰਦੇ ਸੀਗੇ, ਉਹ ਵੀ ਸਾਰੇ ਇਸ ਕਿਲ੍ਹੇ ਦੇ ਅੰਦਰ ਹੀ ਰਿਹਾ ਕਰਦੇ ਸੀਗੇ। ਕੁਝ ਗੁੰਬਜੀਆਂ ਹੀ ਬਚਦੀਆਂ ਆ ਇਸ ਕਿਲ੍ਹੇ ਦੀਆਂ, ਬਾਕੀ ਪੂਰੀ ਤਰ੍ਹਾਂ ਢਹਿ ਢੇਰੀ ਹੋ ਚੁੱਕਾ ਆ। ਜੇਕਰ ਉਹ ਗੁੰਬਜੀਆਂ ਵੀ ਕਿਲ੍ਹੇ ਦੀਆਂ ਨਾ ਹੋਣ ਤਾਂ ਤੁਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ ਕਿ ਇਹ ਇੱਕ ਕਿਲ੍ਹਾ ਆ। ਇੱਧਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਇੱਧਰ ਆ ਕੇ। ਆ ਦੇਖੋ, ਇਹ ਇਸ ਜਗ੍ਹਾ ਤੇ ਖੜ ਕੇ ਤੁਹਾਨੂੰ ਐਵੇਂ ਲੱਗਦਾ ਕਿ ਤੁਸੀਂ ਕਿਸੇ ਕਿਲ੍ਹੇ ਨੂੰ ਵਾਚ ਕਰ ਰਹੇ ਆ, ਜਦ ਕਿ ਬਾਕੀ ਤਾਂ ਦੀਵਾਰਾਂ ਹੀ ਆ। ਸਿਰਫ ਇਦਾਂ ਲੱਗਦਾ ਕਿ ਕਿਸੇ ਉਜਾੜ ਜਗ੍ਹਾ ਤੇ ਆ ਕੇ ਖੰਡਰਾਂ ਦੇ ਵਿੱਚ ਆਪਾਂ ਘੁੰਮ ਰਹੇ ਆ। ਆ ਦੇਖੋ, ਇਸ ਜਗ੍ਹਾ ਤੇ ਖੜ ਕੇ ਤੁਹਾਨੂੰ ਲੱਗਦਾ ਕਿ ਤੁਸੀਂ ਕਿਲ੍ਹੇ ਦੇ ਅੰਦਰ ਆ, ਕਿਉਂਕਿ ਇਹ